ਹਾਂਜੀ, ਸਤਿ ਸ਼੍ਰੀ ਅਕਾਲ ਬੱਚਿਓ। ਉਮੀਦਨ ਤੁਸੀਂ ਸਾਰੇ ਠੀਕ ਹੋਵੋਗੇ ਤੇ ਜੋਰਾਂ ਸ਼ੋਰਾਂ ਦੇ ਨਾਲ ਆਪਣੀ ਜਿਹੜੀ navodya ਦੀ ਤਿਆਰੀ ਕਰ ਰਹੇ ਹੋਵੋਗੇ। ਚਲੋ ਅੱਜ ਆਪਾਂ ਨਾ ਇੱਕ ਟੈਸਟ ਲੈਂਦੇ ਆ ਜਿਹਦੇ 'ਚ ਅਸੀਂ ਜਾਣਾਂਗੇ ਤੁਸੀਂ ਕਿੰਨਾ ਕੁ ਤਿਆਰੀ ਕਰ ਲਈ ਰਾਜੇ। ਕੁਝ ਪ੍ਰਸ਼ਨ ਤੁਹਾਡੇ ਲਈ ਲੈ ਕੇ ਆਇਆ, ਤੁਸੀਂ ਉਸ ਤੇ ਗੌਰ ਫਰਮਾਇਓ ਜੇ। ਤੁਸੀਂ ਦੱਸਣਾ ਵੀ ਹਾਂਜੀ ਸਾਨੂੰ ਇਹ ਆਉਂਦਾ ਹੈ। ਰਾਜੇ ਸਭ ਤੋਂ ਛੋਟੀ ਟਾਂਗ ਸੰਖਿਆ ਕਿਹੜੀ ਹੈ? ਪਹਿਲਾ ਪ੍ਰਸ਼ਨ ਹੈ ਰਾਜੇ। ਐਸੇ ਤਰੀਕੇ ਦੇ ਪ੍ਰਸ਼ਨ ਤੁਹਾਡੇ navodya ਦੇ ਪੇਪਰ 'ਚ ਬਣ ਕੇ ਆਉਣਗੇ। ਮੈਂ ਉਨੀ ਦੇਰ ਵਿਚਾਰ ਕਰ ਲੈਣਾ ਰਾਜੇ। ਟਾਂਗ ਸੰਖਿਆ ਕੀ ਹੁੰਦੀ ਹੈ? ਟਾਂਗ ਸੰਖਿਆ ਹੁੰਦੀ ਰਾਜੇ ਜਿਨ੍ਹਾਂ ਦੀ ਯੂਨਿਟ ਪਲੇਸ, ਜਿਨ੍ਹਾਂ ਦਾ ਇਕਾਈ ਅੰਕ, ਇਕਾਈ ਅੰਕ ਕੀ ਹੋਏਗਾ ਰਾਜੇ? ਇਕਾਈ ਅੰਕ ਇੱਕ, ਤਿੰਨ, ਪੰਜ, ਸੱਤ, ਨੌ ਹੋਏਗਾ। ਅੱਛਾ ਰਾਜੇ, ਇਹ ਦੋ ਦੇ ਭਾਜਕ ਨਹੀਂ ਹੁੰਦੇ, ਮਤਲਬ ਇਹ ਦੋ ਦੇ ਪਹਾੜੇ ਤੇ ਕਦੇ ਨਹੀਂ ਆਉਣਗੀਆਂ ਸੰਖਿਆਵਾਂ। ਉਸ ਤੋਂ ਬਾਅਦ ਸਮੋਲੈਸਟ ਨੰਬਰ ਪੁੱਛਿਆ ਜਾਂਦਾ ਹੁੰਦਾ ਰਾਜੇ ਇੱਕ, ਦੋ, ਤਿੰਨ ਤੇ ਜ਼ੀਰੋ। ਮੈਨੂੰ ਲੱਗਦਾ ਹੈ ਤੁਸੀਂ ਬਿਲਕੁਲ ਸਹੀ ਆਨਸਰ ਦੇਤਾ, ਰਾਈਟ ਆਨਸਰ ਹੈ ਤੁਹਾਡਾ ਰਾਜੇ ਇੱਕ। ਵੈਰੀ ਗੁੱਡ ਜੀ। ਰਿਵਾਈਜ਼ ਕਰ ਰਹੇ ਹਾਂ, ਵੈਸੇ ਆਪਣੇ ਸੈਸ਼ਨ ਲਾਏ ਹੋਏ ਆ, ਆਪਾਂ ਪੂਰਾ ਡਿਟੇਲ 'ਚ ਇਹਨਾਂ ਨੂੰ ਪੜਿਆ ਹੋਇਆ ਹੈ, ਆਪਾਂ ਸਮਝਿਆ ਹੋਇਆ ਰਾਜੇ। ਅਗਲੇ ਪ੍ਰਸ਼ਨ ਵੱਲ ਵਧਦੇ ਹਾਂ। ਪ੍ਰਸ਼ਨ ਨੰਬਰ ਦੋ, ਸਭ ਤੋਂ ਛੋਟੀ ਜਿਸਤ ਸੰਖਿਆ। ਸਭ ਤੋਂ ਛੋਟੀ ਜਿਸਤ ਸੰਖਿਆ ਕਿਹੜੀ ਰਾਜੇ? ਇੱਕ, ਦੋ, ਤਿੰਨ ਤੇ ਜ਼ੀਰੋ। ਰਾਜੇ ਜਿਸਤ ਸੰਖਿਆ ਬਿਲਕੁਲ ਐਂਟੀ ਹੈ ਉਸਦੇ, ਜਿਸ ਦਾ ਜਿਹੜਾ ਇਕਾਈ ਅੰਕ, ਇਕਾਈ ਅੰਕ। ਹੁਣ ਤੁਸੀਂ ਕਹੋਗੇ ਸਰ ਇਕਾਈ ਅੰਕ ਕੀ ਹੈ? ਜੇ ਇਸ ਤਰੀਕੇ ਨਾਲ ਕੋਈ ਸੰਖਿਆ ਲਿਖੀ ਹੈ ਬਿਲਕੁਲ ਐਂਡ ਵਾਲਾ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਇਕਾਈ ਅੰਕ ਕੀ ਹੁੰਦਾ ਰਾਜੇ? ਜ਼ੀਰੋ, ਦੋ, ਚਾਰ, ਛੇ ਤੇ ਅੱਠ, ਇਸ ਨੂੰ ਇਕਾਈ ਅੰਕ ਕਹਿ ਦਾਂਗੇ। ਜੇਕਰ ਇਕਾਈ ਅੰਕ ਜ਼ੀਰੋ, ਦੋ, ਚਾਰ, ਅੱਠ ਹੋਵੇ, ਇਹ ਦੋ ਦੇ ਭਾਜਕ ਹੋ ਜਾਂਦੇ ਆ, ਦੋ ਦੇ ਭਾਜਕ, ਦੋ ਦੇ ਭਾਜਕ ਹੋ ਜਾਂਦੇ ਰਾਜੇ। ਸੋ ਸਮੋਲੈਸਟ ਨੰਬਰ ਪੁੱਛਿਆ ਜਾਵੇ ਦੋ, ਸਮੋਲੈਸਟ ਜਿਹੜਾ ਸਭ ਤੋਂ ਛੋਟੀ ਜਿਸ ਸੰਖਿਆ ਹੁੰਦੀ ਹੈ ਉਹ ਦੋ ਹੁੰਦੀ ਹੈ ਰਾਜੇ। ਮੈਨੂੰ ਲੱਗਦਾ ਤੁਸੀਂ ਬਿਲਕੁਲ ਸਹੀ ਕਰ ਲਿਆ ਹੋਊਗਾ। ਹੁਣ ਆਜੋ ਸਭ ਤੋਂ ਛੋਟੀ ਪ੍ਰਾਕਿਰਤਿਕ ਸੰਖਿਆ। ਪ੍ਰਾਕਿਰਤਿਕ ਸੰਖਿਆ ਕੀ ਹੁੰਦੀ ਹੈ ਰਾਜੇ? ਜਦੋਂ ਗਿਣਤੀ ਬਿਲਕੁਲ ਸ਼ੁਰੂ ਚ ਸ਼ੁਰੂ ਹੋਈ ਸੀ ਨਾ, ਕਦੇ ਤਾਂ ਗਿਣਤੀ ਸ਼ੁਰੂ ਹੋਈ ਹੋਊਗੀ, ਉਹ ਰਾਜੇ ਇੱਕ ਤੋਂ ਸ਼ੁਰੂ ਹੋਈ ਸੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਕਰਦੇ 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 ਹੇ ਉਹ ਅਨੰਤ ਤੱਕ, ਅਨੰਤ ਤੱਕ। ਕਿੱਥੋਂ ਤੱਕ ਰਾਜੇ? ਅਨੰਤ ਤੱਕ। ਇਹਨੂੰ ਅਨੰਤ ਕਹਿ ਦਿੰਦੇ ਆ, ਮਤਲਬ ਕਦੇ ਵੀ ਖਤਮ ਨਹੀਂ ਹੁੰਦਾ। ਇਹ ਪ੍ਰਾਕਿਰਤਿਕ ਸੰਖਿਆਵਾਂ ਸੀ, ਇੱਕ ਤੋਂ ਸ਼ੁਰੂ ਹੁੰਦੀਆਂ ਸੀ ਰਾਜੇ। ਤੋਂ ਸਭ ਤੋਂ ਛੋਟੀ ਪ੍ਰਾਕਿਰਤਿਕ ਸੰਖਿਆ ਤੁਹਾਡੇ ਸਾਹਮਣੇ ਰਾਜੇ ਇੱਕ। ਇੱਕ। ਆਪਾਂ ਬਾਕੀ ਬਾਰੇ ਗੱਲ ਨਹੀਂ ਕਰਦੇ, ਆਪਾਂ ਆਪਣੇ ਚੌਥੇ ਪ੍ਰਸ਼ਨ, ਸਭ ਤੋਂ ਛੋਟੀ ਪੂਰਨ ਸੰਖਿਆ। ਇਹ ਤਾਂ ਰਾਜੇ ਪ੍ਰਾਕਿਰਤਿਕ ਸੰਖਿਆ ਹੈ, ਪ੍ਰਾਕਿਰਤਿਕ ਸੰਖਿਆਵਾਂ।
ਪ੍ਰਾਕਿਰਤਿਕ ਸੰਖਿਆਵਾਂ ਕੀ ਸੀ ਰਾਜੇ? ਜਿਹੜੀਆਂ ਇੱਕ ਤੋਂ ਚੱਲੀਆਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਐਂਡ ਸੋ ਔਨ, ਫਿਰ ਇਨਫਿਨਿਟੀ ਤੱਕ। ਫਿਰ ਆ ਗਿਆ ਪੂਰਨ ਰਾਜੇ। ਪੂਰਨ ਕੀ ਸੀਗੀਆਂ? ਪੂਰਨ ਸੰਖਿਆਵਾਂ ਕੱਲੀ ਜ਼ੀਰੋ ਐਡ ਹੋਈ ਸੀ ਰਾਜੇ, ਬਾਕੀ ਸਾਰਾ ਕੁਝ ਉਹੀ ਸੀਗਾ। ਜ਼ੀਰੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਬਸ ਇਹ ਸਾਰਾ ਕੁਝ, ਕੱਲੀ ਜ਼ੀਰੋ ਆਈ ਸੀ। ਪੂਰਨ ਸੰਖਿਆਵਾਂ, ਸਭ ਤੋਂ ਛੋਟੀ ਪੂਰਨ ਸੰਖਿਆ ਕੀ ਹੈ ਰਾਜੇ? ਪੂਰਨ ਸੰਖਿਆ, ਪੂਰਨ ਸੰਖਿਆ ਰਾਜੇ ਜ਼ੀਰੋ ਹੋਏਗੀ ਸਭ ਤੋਂ ਛੋਟੀ ਪੂਰਨ ਸੰਖਿਆ। ਇੰਗਲਿਸ਼ 'ਚ ਇਹਨੂੰ ਹੋਲ ਨੰਬਰ ਕਹਿ ਦਿੰਦੇ ਆ, ਇਹਨੂੰ ਨੈਚੁਰਲ ਨੰਬਰਸ ਕਹਿ ਦਿੰਦੇ ਆ ਰਾਜੇ, ਨੈਚੁਰਲ ਨੰਬਰਸ। ਉਮੀਦ ਕਰਦਾ ਸੌਖਾ ਜਿਹਾ ਪ੍ਰਸ਼ਨ ਹੈ, ਤੁਹਾਨੂੰ ਸਮਝ ਆਏਗਾ। Find the sum of first twenty odd numbers. ਰਾਜੇ odd ਨੰਬਰ ਕਿਹੜੇ ਹੁੰਦੇ? ਇੱਕ, ਤਿੰਨ, ਪੰਜ, ਸੱਤ, ਨੌ, ਉਸ ਤੋਂ ਬਾਅਦ ਗਿਆਰਾਂ, ਤੇਰਾਂ। ਰਾਜੇ ਤੁਸੀਂ ਐਵੇਂ ਵੀਹ ਲਿਖੋਗੇ, ਫਿਰ ਉਹਨਾਂ ਦਾ ਜੋੜ ਕਰੋਗੇ, ਇੱਕ ਤੇ ਤਿੰਨ ਪੰਜ, ਇੱਕ ਤੇ ਤਿੰਨ ਚਾਰ, ਚਾਰ ਤੇ ਫਿਰ ਉਸ ਤੋਂ ਬਾਅਦ ਪੰਜ ਨੌ, ਫਿਰ ਸੋਲਾਂ, ਜੋੜ ਥੋੜੀ ਕਰਾਂਗੇ ਐਵੇਂ। ਕਦੇ ਵੀ ਰਾਜੇ ਟਾਂਕ ਸੰਖਿਆਵਾਂ ਦਾ, ਟਾਂਕ ਸੰਖਿਆਵਾਂ ਦਾ ਜੋੜ ਪੁੱਛਿਆ ਜਾਵੇ ਨਾ ਰਾਜੇ, ਜਿੰਨੀਆਂ ਸੰਖਿਆਵਾਂ ਦਾ ਪੁੱਛਿਆ ਹੈ ਉਹਦਾ ਸਕੁਏਅਰ ਕੱਢ ਲਿਓ। ਮਤਲਬ ਵੀਹ ਦਾ ਪੁੱਛਿਆ, ਵੀਹ ਗੁਣਾ ਵੀਹ ਚਾਰ ਸੌ। ਜਿੰਨਿਆਂ ਦਾ ਪੁੱਛਿਆ ਰਾਜੇ, ਜੇ ਪਹਿਲੇ ਦਸ ਦਾ ਪੁੱਛ ਲੇਗਾ, ਤੁਸੀਂ ਦਸ ਦਾ ਸਕੁਏਅਰ ਕਰ ਦਿਓ, ਦਸ ਗੁਣਾ ਦਸ ਤੁਸੀਂ ਲਿਖ ਦੋਗੇ ਸਰ ਸੌ। ਪਹਿਲੇ ਪੰਜ ਦਾ ਪੁੱਛ ਲਿਆ, ਤੁਸੀਂ ਕਹੋਗੇ ਪੰਜ ਗੁਣਾ ਪੰਜ ਬਰਾਬਰ ਪੱਚੀ। ਤੁਸੀਂ ਕਰਕੇ ਵੀ ਦੇਖ ਸਕਦੇ ਹੋ ਜੋੜ, ਪਹਿਲੇ ਪੰਜ ਦਾ ਜੋੜ ਕਰਕੇ ਦੇਖਿਓ, ਇੱਕ, ਤਿੰਨ, ਪੰਜ, ਸੱਤ, ਨੌ, ਜੋੜ ਕਰਕੇ ਦੇਖੋ ਰਾਜੇ, ਇੱਕ ਤੇ ਤਿੰਨ ਚਾਰ, ਚਾਰ ਤੇ ਪੰਜ ਨੌ, ਨੌ ਸੱਤ ਸੋਲਾਂ, ਸੋਲਾਂ ਤੇ ਨੌ ਪੱਚੀ। ਤੇ ਰਾਜੇ ਆਪਾਂ ਨੂੰ ਜੋੜ ਕਰਨ ਦੀ ਲੋੜ ਹੀ ਨਹੀਂ, ਪੰਜ ਨੂੰ ਪੰਜ ਨਾਲ ਗੁਣਾ ਕਰ ਦੋ, ਵੈਸੇ ਆਨਸਰ ਆ ਜਾਊਗਾ। ਇਹ ਰਾਜੇ ਆਪਣਾ ਪਹਿਲੇ ਵੀਹ ਦਾ ਜੋੜ ਪੁੱਛਿਆ ਰਾਜੇ, ਤੁਸੀਂ ਕਹਿ ਦੋਗੇ ਚਾਰ ਸੌ। ਕਿੰਨਾ ਕਹਿ ਦਾਂਗੇ? ਚਾਰ ਸੌ। ਆ ਜਾਓ ਫਿਰ, Find the sum of first ten odd numbers. ਹੁਣ ਆਹ ਪਹਿਲੇ ਦਸ ਦਾ ਜੋੜ ਪੁੱਛ ਲਿਆ ਰਾਜੇ। ਪਹਿਲੇ ਦਸ ਦਾ ਜੋੜ ਕੀ ਹੈ ਰਾਜੇ? ਪਹਿਲੇ ਦਸ ਦਾ ਜੋੜ ਕੀ ਹੈ? ਤੁਸੀਂ ਕਹੋਗੇ ਦਸ ਦਾ ਸਕੁਏਅਰ ਕੀ ਬਣਦਾ ਵੀ ਦਸ ਗੁਣਾ ਦਸ ਸੌ। ਤੁਹਾਨੂੰ ਜੋੜ ਕਰਨ ਦੀ ਲੋੜ ਹੀ ਨਹੀਂ, ਇੱਕ, ਤਿੰਨ, ਪੰਜ, ਸੱਤ, ਨੌ, ਗਿਆਰਾਂ, ਤੇਰਾਂ, ਪੰਦਰਾਂ, ਸਤਾਰਾਂ, ਉੱਨੀ, ਫਿਰ ਤੁਸੀਂ ਇਹਦਾ ਜੋੜ ਕਰੋਗੇ? ਨਹੀਂ ਰਾਜੇ, ਤੁਸੀਂ ਦਸ ਦਾ ਸਕੁਏਅਰ ਕੱਢੋ, ਦਸ ਗੁਣਾ ਦਸ ਤੁਹਾਡਾ ਸੌ, ਬਿਲਕੁਲ ਸਹੀ ਆਨਸਰ ਆਈ ਜਾਂਦਾ ਰਾਜੇ। Find the sum of first ten even numbers. ਹੁਣ ਪਹਿਲੀਆਂ ਦਸ ਜਿਸ ਸੰਖਿਆਵਾਂ ਦਾ ਜੋੜ ਪੁੱਛਦੇ ਆ, ਪਹਿਲੀਆਂ ਦਸ ਜਿਸ ਸੰਖਿਆਵਾਂ ਦਾ, ਦੋ, ਚਾਰ, ਛੇ, ਅੱਠ, ਦਸ, ਬਾਰਾਂ, ਚੌਦਾਂ, ਸੋਲਾਂ, ਅਠਾਰਾਂ, ਵੀਹ। ਹੁਣ ਇਹਨਾਂ ਦਾ ਜੋੜ ਕਰੂੰਗਾ ਮੈਂ, ਮੈਨੂੰ ਪਤਾ ਲੱਗ ਗਿਆ ਪਹਿਲੀਆਂ ਦਸ ਜਿਸ ਸੰਖਿਆ ਨਾ ਜੋੜ ਨਹੀਂ ਕਰਨਾ, ਜਿੰਨੀਆਂ ਸੰਖਿਆਵਾਂ ਦਾ ਕਿਹਾ ਹੈ ਨਾ ਰਾਜੇ, ਤੁਸੀਂ ਉਹਨੂੰ ਅਗਲੇ ਨੰਬਰ ਨਾਲ ਗੁਣਾ ਕਰ ਦਿਓ। ਦਸ ਦਾ ਅਗਲਾ ਨੰਬਰ ਕੀ ਆ ਗਿਆ? ਗਿਆਰਾਂ। ਦਸ ਨੂੰ ਗਿਆਰਾਂ ਨਾਲ ਗੁਣਾ ਕੀਤਾ ਰਾਜੇ ਇੱਕ ਸੌ ਦਸ। ਸੋ ਇੱਕ ਸੌ ਦਸ ਹੈ ਰਾਜੇ ਇੱਥੇ ਰਾਈਟ ਆਨਸਰ ਬਣੂਗਾ, ਇਹਨਾਂ ਚੋਂ ਕੋਈ ਨਹੀਂ ਰਾਈਟ ਆਨਸਰ ਬਣੂ। ਕਿਉਂ? ਕਿਉਂਕਿ ਇਹਦਾ ਆਨਸਰ ਤਾਂ ਇੱਕ ਸੌ ਦਸ ਹੋਣਾ ਚਾਹੀਦਾ ਸੀ। ਇਹਦਾ ਆਨਸਰ ਕੀ ਹੋਣਾ ਚਾਹੀਦਾ ਸੀ? ਇੱਕ ਸੌ ਦਸ। ਸਮਝ ਆਈ ਜਾਂਦਾ? ਜੇ ਤੁਹਾਨੂੰ ਕਹਦੇ ਪਹਿਲੀ ਪੰਜ ਦਾ ਕਹਿ ਦੇ, ਪਹਿਲੀਆਂ ਪੰਜ ਜਿਸਤ ਸੰਖਿਆਵਾਂ ਦਾ ਜੋੜ, ਯਾਨੀ ਦੋ, ਚਾਰ, ਛੇ, ਅੱਠ, ਦਸ, ਇਹਦਾ ਜੋੜ ਕਰੋ। ਹੁਣ ਤੁਸੀਂ ਕੀ ਕਰਨਾ ਹੈ? ਜਿੰਨੀਆਂ ਵੀ ਸੰਖਿਆਵਾਂ ਦਾ ਪੁੱਛਿਆ ਉਹਨੂੰ ਅਗਲੇ ਨੰਬਰ ਨਾਲ ਗੁਣਾ ਕਰ ਦਿਓ ਤੇ ਨਾਲ ਨਾਲ ਆਪਣੇ ਜੋ ਵੱਡੇ ਮਾਤਾ ਪਿਤਾ, ਟੀਚਰ ਜੋ ਹੈ, ਉਹਨਾਂ ਦੀ ਹੈਲਪ ਲੈ ਲਓ। ਜ਼ੀਰੋ ਕੀ ਹੈ ਰਾਜੇ? ਟਾਂਕ ਕੇ ਜਿਸਤ, ਟਾਂਕ ਕੇ ਜਿਸਤ। ਮੈਂ ਰਾਜੇ ਆਪਦੇ ਸੈਸ਼ਨ 'ਚ ਕਲੀਅਰ ਕੱਟ ਦੱਸਿਆ ਸੀ, ਜ਼ੀਰੋ ਇੱਕ ਜਿਸਤ ਸੰਖਿਆ ਹੈ। ਜ਼ੀਰੋ ਕੀ ਹੈ ਰਾਜੇ? ਇੱਕ ਜਿਸਤ ਸੰਖਿਆ ਹੈ। ਜ਼ੀਰੋ ਕੀ ਹੈ? ਜਿਸਤ ਸੰਖਿਆ। ਕਿਉਂ? ਕਿਉਂਕਿ ਜਿਸਤ ਸੰਖਿਆ ਦੋ ਦੇ ਪਹਾੜੇ ਤੇ ਆਉਂਦੀ ਹੈ, ਤੁਸੀਂ ਦੋ ਦਾ ਪਹਾੜਾ ਨਹੀਂ ਪੜ੍ਹਦੇ, ਦੋ ਗੁਣਾ ਜ਼ੀਰੋ ਬਰਾਬਰ ਜ਼ੀਰੋ। ਜਿਸਤ ਸੰਖਿਆ ਦੋ ਟਾਂਕ ਸੰਖਿਆਵਾਂ ਦੇ ਵਿਚਕਾਰ ਹੁੰਦੀ ਹੈ। ਜ਼ੀਰੋ ਇੱਧਰ ਇੱਕ ਹੈ, ਇੱਧਰ ਮਾਈਨਸ ਇੱਕ ਹੈ, ਜ਼ੀਰੋ ਤਾਂ ਵਿੱਚ ਹੈ, ਦੋਨੋਂ ਟਾਂਕ ਨੇ ਆਸੇ-ਪਾਸੇ, ਆਪਾਂ ਕਵਾਂਗੇ ਜ਼ੀਰੋ ਜਿਸਤ ਸੰਖਿਆ ਹੈ। ਪਰ ਇਹਨੂੰ ਸਭ ਤੋਂ ਛੋਟੀ ਜਿਸਤ ਸੰਖਿਆ ਨਹੀਂ ਕਹਿੰਦੇ। ਸਭ ਤੋਂ ਛੋਟੀ ਜਿਸਤ ਸੰਖਿਆ ਕਿਹੜੀ ਹੁੰਦੀ ਹੈ? ਉਹ ਦੋ ਹੁੰਦੀ ਹੈ ਰਾਜੇ। ਸੋ ਇੱਕ ਨੋਟ ਕਰ ਲਓਗੇ, ਆ ਵੀ ਤੁਹਾਡੇ ਕੰਮ ਆਉਣ ਵਾਲੀ ਗੱਲ ਹੈ। ਅਗਲਾ ਪ੍ਰਸ਼ਨ ਦੇਖੋ ਰਾਜੇ, How many prime numbers are there between one to hundred? ਇੱਕ ਤੋਂ ਲੈ ਕੇ ਸੌ ਦੇ ਵਿਚਕਾਰ ਅਭਾਜ ਸੰਖਿਆਵਾਂ ਕੀ ਨੇ ਰਾਜੇ? ਅਭਾਜ ਸੰਖਿਆਵਾਂ ਜੋ ਆਪਣੇ ਪਹਾੜੇ ਤੇ ਆਉਣ ਤੇ ਇੱਕ ਦੇ ਪਹਾੜੇ ਤੇ ਆਉਣ, ਯਾਨੀ ਸਿਰਫ ਜਿਹਦੇ ਦੋ ਗੁਣਖੰਡ ਹੋਣ। ਕਿੰਨੇ ਗੁਣਖੰਡ ਹੋਣੇ ਚਾਹੀਦੇ ਆ? ਜਿਨ੍ਹਾਂ ਦੇ ਦੋ ਗੁਣਖੰਡ ਹੋਣ। ਐਗਜ਼ਾਮਪਲ, ਇੱਕ ਇੱਕ ਦੇ ਪਹਾੜੇ ਤੇ ਆਉਂਦਾ, ਦੋ ਇੱਕ ਤੇ ਦੋ ਦੇ, ਤਿੰਨ ਇੱਕ ਤੇ ਤਿੰਨ, ਚਾਰ ਇੱਕ ਤੇ ਦੋ ਤੇ ਚਾਰ। ਆ ਰਾਜੇ ਆ ਜਿਹੜੀ ਦੋ ਤੇ ਤਿੰਨ ਹੈ ਨਾ, ਇਹ ਅਭਾਜ ਸੰਖਿਆ। ਕਿਉਂ? ਕਿਉਂਕਿ ਇਹਨਾਂ ਦੇ ਦੋ ਹੀ ਗੁਣਖੰਡ ਹੈ, ਇਹ ਆਪਦੇ ਪਹਾੜੇ ਤੇ ਆਉਂਦੇ ਆ, ਇੱਕ ਦੇ ਪਹਾੜੇ ਤੇ ਆਉਂਦੇ ਆ। ਅਜਿਹੀਆਂ ਕਿੰਨੀਆਂ ਕੁ ਸੰਖਿਆਵਾਂ ਰਾਜੇ ਤੁਸੀਂ ਨੋਟ ਕਰ ਸਕਦੇ ਹੋ। ਜਿਹੜੇ ਟੀਚਰ ਸਾਹਿਬਾਨ ਨਾਲ ਆਪਣੇ ਬੱਚਿਆਂ ਦੀ ਤਿਆਰੀ ਕਰਵਾਈ ਜਾਂਦੇ ਆ, ਆਹ ਚੀਜ਼ਾਂ ਲਿਖਵਾਇਆ ਕਰੋ। ਦੋ, ਤਿੰਨ, ਪੰਜ, ਸੱਤ, ਗਿਆਰਾਂ, ਤੇਰਾਂ, ਸਤਾਰਾਂ, ਉੱਨੀ, ਤੇਈ, ਉਨੱਤੀ, ਇਕੱਤੀ, ਸੈਂਤੀ, ਇਕਤਾਲੀ, ਤਰਤਾਲੀ, ਸੰਤਾਲੀ, ਉਸ ਤੋਂ ਬਾਅਦ ਤਰਵੰਜਾ, ਉਣਾਹਠ, ਇਕਾਹਠ, ਸਤਾਹਠ, ਇਕਹੱਤਰ, ਤਿਹੱਤਰ, ਉਣਾਸੀ, ਉਸ ਤੋਂ ਬਾਅਦ ਤਿਰਾਸੀ, ਉਣਾਨਵੇਂ ਤੇ ਸਤਾਨਵੇਂ। ਇਹ ਰਾਜੇ ਸੌ ਤੱਕ ਕੁੱਲ ਅਭਾਜ ਸੰਖਿਆਵਾਂ ਨੇ। ਅਧਿਆਪਕ ਸਾਹਿਬਾਨ, ਮਾਤਾ ਪਿਤਾ ਇਹਨਾਂ ਦਾ ਅਭਿਆਸ ਕਰਾਉਣ, ਬੱਚਿਆਂ ਨੂੰ ਯਾਦ ਕਰਾਉਣ। ਇਹਨਾਂ ਦੇ ਦੋ ਹੀ ਗੁਣਖੰਡ ਹੁਣ ਸੈਂਤੀ ਹੈ, ਆ ਆਪਦੇ ਪਹਾੜੇ ਤੇ ਆਉਂਦਾ ਹੈ ਤੇ ਇੱਕ ਦੇ ਪਹਾੜੇ ਤੇ ਆਉਂਦਾ, ਹੋਰ ਕਿਸੇ ਦੇ ਪਹਾੜੇ ਤੇ ਨਹੀਂ। ਇਹਨੂੰ ਅਭਾਜ ਸੰਖਿਆ ਕਹਿ ਦਿੰਦੇ ਆ। ਇਹਨਾਂ ਦੀ ਸੰਖਿਆ ਸੌ ਤੱਕ ਪੱਚੀ ਹੁੰਦੇ ਆ। ਸੌ ਤੱਕ ਕਿੰਨੇ ਹੁੰਦੇ ਆ? ਪੱਚੀ। ਜੇਕਰ ਤੁਹਾਨੂੰ ਪੁੱਛ ਲਿਆ ਸੌ ਤੱਕ ਕਿੰਨੇ ਹੋਣਗੇ, ਤੁਸੀਂ ਕਹਿ ਦੋਗੇ ਪੱਚੀ। ਸੌ ਤੱਕ ਕਿੰਨੇ ਨੇ? ਪੱਚੀ। ਤੇ ਜੇ ਤੁਹਾਨੂੰ ਪੁੱਛ ਲੇ ਪੰਜਾਹ ਤੱਕ ਕਿੰਨੇ ਨੇ, ਪੰਜਾਹ ਤੱਕ ਤੁਸੀਂ ਕਹੋਗੇ ਜੀ ਪੰਦਰਾਂ। ਪੰਜਾਹ ਤੱਕ ਕਿੰਨੇ ਨੇ? ਪੰਦਰਾਂ। ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਕਰੋ, ਨੋਟ ਕਰਿਆ ਕਰੋ ਕੱਲੀ ਕੱਲੀ ਚੀਜ਼ ਨੂੰ। How many prime numbers are between there? ਆ ਸੇਮ ਹੀ ਗੱਲ, ਕੁਐਸਚਨ ਫਿਰ ਆ ਗਿਆ ਰਾਜੇ। ਸੌ ਤੋਂ ਲੈ ਕੇ ਆ ਰਾਜੇ ਆਪਾਂ ਪੱਚੀ ਹੁਣੇ ਪੜ੍ਹ ਕੇ ਆਏ ਆ, ਸੌ ਤੱਕ ਕਿੰਨੇ ਪ੍ਰਾਈਮ ਨੰਬਰ ਨੇ?
ਠੀਕ ਹੈ ਰਾਜੇ? ਸਭ ਤੋਂ ਛੋਟੀ ਭਾਜ ਸੰਖਿਆ ਆਪਾਂ ਹੁਣੇ ਪੜ੍ਹ ਕੇ ਆਏ ਆ। ਦੇਖੋ, ਸਭ ਤੋਂ ਛੋਟੀ ਭਾਜ ਸੰਖਿਆ ਕਿਹੜੀ ਹੈ? ਦੋ। ਸਭ ਤੋਂ ਛੋਟੀ ਭਾਜ ਸੰਖਿਆ ਕਿਹੜੀ ਹੈ? ਦੋ। ਸਭ ਤੋਂ ਛੋਟੀ ਭਾਜ ਸੰਖਿਆ ਰਾਜੇ ਦੋ। ਦੋ ਤੋਂ ਸ਼ੁਰੂ ਹੁੰਦੀ ਹੈ ਨਾ, ਦੋ, ਤਿੰਨ, ਪੰਜ, ਸੱਤ, ਗਿਆਰਾਂ। ਦੋ ਸਭ ਤੋਂ ਛੋਟੀ ਹੈ ਰਾਜੇ, ਦੋ ਸਭ ਤੋਂ ਛੋਟੀ। ਇੱਕ ਹੋਰ ਦੇਖੋ ਰਾਜੇ, ਅਗਲਾ ਪ੍ਰਸ਼ਨ ਸ਼ਾਇਦ ਉਸੇ ਨਾਲ ਸੰਬੰਧਿਤ ਹੈ। ਦੇਖੋ, ਇੱਕ ਇੱਕ ਦੇ ਪਹਾੜੇ ਤੇ ਆਉਂਦਾ ਹੈ, ਦੋ ਇੱਕ ਤੇ ਦੋ ਦੇ ਪਹਾੜੇ ਤੇ ਆਉਂਦਾ ਹੈ, ਤਿੰਨ ਇੱਕ ਤੇ ਤਿੰਨ ਦੇ ਪਹਾੜੇ ਤੇ, ਚਾਰ ਇੱਕ ਤੇ ਦੋ ਤੇ ਚਾਰ, ਪੰਜ ਇੱਕ ਤੇ ਪੰਜ, ਛੇ ਇੱਕ ਤੇ ਦੋ ਤੇ ਤਿੰਨ ਤੇ ਛੇ। ਰਾਜੇ, ਜਿਹਦੇ ਦੋ ਗੁਣਖੰਡ ਹੋਣ, ਆ ਦੋ ਹੋ ਗਿਆ, ਆ ਤਿੰਨ ਹੋ ਗਿਆ, ਆ ਪੰਜ ਹੋ ਗਿਆ, ਇਹ ਰਾਜੇ ਕੀ ਨੇ ਸਭ? ਇਹ ਸਭ ਕੀ ਨੇ? ਅਭਾਜ ਸੰਖਿਆਵਾਂ ਨੇ, ਜਿਨ੍ਹਾਂ ਦੇ ਦੋ ਗੁਣਖੰਡ ਹੁੰਦੇ ਆ। ਠੀਕ ਹੈ? ਅਭਾਜ ਸੰਖਿਆ। ਇੱਕ ਹੁੰਦੀ ਰਾਜੇ, ਮੈਂ ਪੈਨ ਚੇਂਜ ਕਰ ਲਾਂ, ਸੌਖਾ ਸਮਝਣਾ ਆ ਜਾਊਗਾ, ਜਿਹਦੇ ਦੋ ਤੋਂ ਜ਼ਿਆਦਾ ਗੁਣਖੰਡ ਹੋਣ, ਦੋ ਤੋਂ ਜ਼ਿਆਦਾ ਗੁਣਖੰਡ ਹੋਣ, ਉਹਨਾਂ ਨੂੰ ਕਹਿ ਦਿੰਦੇ ਆ ਸੰਯੁਕਤ ਸੰਖਿਆ। ਕੀ ਕਵਾਂਗੇ? ਸੰਯੁਕਤ ਸੰਖਿਆ, ਜਿਹਨੂੰ ਆਪਾਂ ਭਾਜ ਸੰਖਿਆ ਵੀ ਕਹਿ ਸਕਦੇ ਹਾਂ। ਠੀਕ ਹੈ? ਇੰਗਲਿਸ਼ ਨੂੰ ਕੰਪੋਜ਼ਿਟ ਨੰਬਰ ਕਹਿ ਦਿੰਦੇ ਆ, ਜਿਨ੍ਹਾਂ ਦੇ ਦੋ ਤੋਂ ਦੋ ਤੋਂ ਜ਼ਿਆਦਾ ਦੋ ਤੋਂ ਜ਼ਿਆਦਾ ਗੁਣਖੰਡ ਹੋਣ। ਠੀਕ ਹੈ? ਦੋ ਤੋਂ ਜ਼ਿਆਦਾ। ਨੋਟ ਕਰ ਸਕਦੇ ਹੋ, ਚਾਰ, ਛੇ, ਅੱਠ, ਨੌਂ, ਦਸ, ਬਾਰਾਂ, ਪੰਦਰਾਂ, ਸੋਲਾਂ ਐਂਡ ਸੋ ਔਨ। ਸਭ ਤੋਂ ਛੋਟੀ ਪੁੱਛਿਆ ਰਾਜੇ, ਸਭ ਤੋਂ ਛੋਟੀ ਚਾਰ। ਮੈਨੂੰ ਲੱਗਦਾ ਤੁਹਾਨੂੰ ਇਹ ਵੀ ਸਮਝ ਆ ਗਿਆ ਹੋਊਗਾ। ਕੱਲੀ ਕੱਲੀ ਚੀਜ਼ ਨੂੰ ਬੜਾ ਧਿਆਨ ਨਾਲ ਸੁਣੋ, ਸਮਝੋ। ਸੋ ਇਹ ਸੀ ਰਾਜੇ ਤੁਹਾਡੇ ਲਈ ਕੁਝ ਖਾਸ ਜੇ ਪ੍ਰਸ਼ਨ ਪ੍ਰਸ਼ਨ ਜਿਨ੍ਹਾਂ ਤੇ ਆਪਾਂ ਵਿਚਾਰ ਕੀਤਾ ਹੈ। ਉਮੀਦ ਕਰਦਾ ਕਿ ਇਹ ਜਿਹੜੇ ਪ੍ਰਸ਼ਨ ਨੇ, ਇਹ ਕੁਐਸਚਨ ਨੇ, ਤੁਹਾਨੂੰ ਸਮਝ ਆਏ ਹੋਣਗੇ। ਸੋ ਵੀਡੀਓ ਨੂੰ ਅੰਤ ਤੱਕ ਸੁਣਨ ਦੇ ਲਈ ਬਹੁਤ ਬਹੁਤ ਸ਼ੁਕਰਾਨੇ। ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਦਿਖਾਇਓ ਜੀ, ਉਹਨਾਂ ਦੇ ਕੰਮ ਆਊਗੀ video. Thank you, thank you so much.